ਚਾਚਾ, ਭੁੱਖ ਬਹੁਤ ਲੱਗੀ ਆ। ਤੈਨੂੰ ਪਿੰਡ ਦੇ ਵਿੱਚ 420 ਕਹਿੰਦੇ ਆ। ਮੇਰੇ ਕੋਲ 20 ਰੁਪਏ ਆ, ਕੁਝ ਖਵਾ ਹੀ ਦੇ ਯਾਰ।
ਪੁੱਤਰਾ, 20 ਰੁਪਈਆਂ ਦੇ ਦੋ ਕੱਪ ਚਾਹ ਦੇ ਆਉਣੇ ਆ।
ਚਾਚਾ, ਫਿਰ ਤੈਨੂੰ ਪਿੰਡ ਦੇ ਵਿੱਚ 420 ਕਾਹਦਾ ਕਹਿੰਦੇ ਆ? ਚਾਚਾ, ਚਾਚਾ।
ਆ ਜਾ। ਗੱਲ ਸੁਣ ਲੈ ਮੇਰੀ, ਜਿੱਦਾਂ ਮੈਂ ਕਹੂੰਗਾ ਉਦਾਂ ਕਰੀ ਜਾਈਂ, ਠੀਕ ਆ?
ਠੀਕ ਆ। ਬਾਊ ਜੀ, ਦੋ ਕੱਪ ਚਾਹ ਪੀਣੀ ਆ।
2 ਮਿੰਟ ਬੈਠੋ, 2 ਨੰਬਰ ਕਾਊਂਟਰ ਤੇ ਜਾ ਕੇ 2 ਮਿੰਟਾਂ 'ਚ ਚਾਹ ਆ ਜਾਂਦੀ ਆ।
ਉਹ ਚਾਚਾ, ਬਹਿ ਜਾ।
ਜਿੱਦਾਂ ਮੈਂ ਕਹਿਣਾ ਉਦਾਂ ਕਰ, ਠੀਕ ਆ?
ਠੀਕ।
ਧਿਆਨ ਨਾਲ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ। ਦੋ ਪਲੇਟਾਂ ਨਾ ਸ਼ਾਹੀ ਪਨੀਰ ਕਰ ਦਿਓ ਜੀ।
ਦੋ ਪਲੇਟਾਂ ਕੜਾਹੀ ਪਨੀਰ ਵੀ ਕਰ ਦੀਂ।
ਪਰੌਂਠੇ ਵੀ।
ਲੱਛੇ ਪਰੌਂਠੇ ਵੀ ਪੰਜ ਕਰ ਦੀਂ ਇੱਕ ਵਾਰੀ।
ਬਸ ਬਾਈ, ਤੂੰ ਆਰਡਰ ਟੇਬਲ ਤੋਂ ਮੁੱਕਰ ਨਾ ਦੇਈਂ, ਬਸ ਆ ਹੀ ਜਾਵੇ ਸਮਾਨ।
3 ਨੰਬਰ ਕਾਊਂਟਰ ਤੇ ਜਾ ਕੇ ਬੈਠੋ, 13 ਮਿੰਟਾਂ 'ਚ ਆ ਜਾਂਦਾ ਜੀ।
3 ਨੰਬਰ ਕਾਊਂਟਰ ਤੇ ਬਾਈ।
ਓ ਬਾਈ ਜੀ, ਭੁੱਖ ਬੜੀ ਲੱਗੀ, ਬਸ ਤੂੰ ਜਲਦੀ।
ਬਾਈ, ਕੋਈ ਮੁੱਕਰ ਨਾ ਦਈਂ, ਜਲਦੀ ਭੇਜ ਦੀਂ।
ਜਲਦੀ ਆ ਜਾ।
ਓਏ ਛੋਟੂ।
ਓ ਬਾਈ ਜੀ, 3 ਨੰਬਰ ਟੇਬਲ ਸਾਡਾ ਯਾਰ, ਤੁਸੀਂ ਉੱਠੋ।
ਤੁਸੀਂ ਉਹ 2 ਨੰਬਰ ਟੇਬਲ ਖਾਲੀ ਆ, ਉੱਥੇ ਜਾ ਕੇ ਬਹਿ ਜਾਓ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਅੰਕਲ ਜੀ, ਧੰਨਵਾਦ ਜੀ।
ਠੀਕ, ਠੀਕ, ਠੀਕ।
ਓ ਯਾਰ, ਕਦੋਂ ਆਊ ਆਰਡਰ ਯਾਰ? ਓ ਯਾਰ, ਆਹ ਚਾਹ ਕਿੱਧਰੋਂ ਯਾਰ?
ਬਾਈ, ਮੈਨੂੰ ਲੱਗਦਾ ਰੋਟੀ ਤੋਂ ਪਹਿਲਾਂ ਚਾਹ ਦਿੰਦੇ ਆ।
ਹਾਂ ਬਾਈ, ਰੂਲ ਲੱਗਦਾ ਇਹਨਾਂ ਦਾ।
ਬਾਈ, ਇੱਕ ਕੱਪ ਚਾਹ ਹੋਰ ਲੈ ਆਈਂ।
ਹਾਂਜੀ ਲਾਲਾ ਜੀ, ਕਿੰਨਾ ਬਿੱਲ ਬਣਿਆ ਜੀ?
ਕਿੰਨਾ ਨੰਬਰ ਕਾਊਂਟਰ ਆ?
ਸਾਡਾ ਜੀ 2 ਨੰਬਰ ਟੇਬਲ।
ਤੁਹਾਡੇ ਦੋ ਕੱਪ ਚਾਹ ਸੀ ਤੇ 23 ਰੁਪਏ ਬਣ ਗਏ।
ਮੰਨਦਾ ਵੇ ਭਤੀਜ ਚਾਚੇ ਨੂੰ।
ਓ ਬਾਈ, ਰੋਟੀ ਰਾਟੀ ਨਹੀਂ ਆਉਣੀ ਯਾਰ, ਚਲੋ ਚੱਲੀਏ।
ਓ ਖੜ ਜਾ।
ਚਾਹ ਤਾਂ ਪੀ ਲੈਂਦੇ।
ਓ ਚਲੋ, ਚਲੋ ਯਾਰ।
ਓ ਯਾਰ, ਓ ਚੱਲ ਯਾਰ।
ਤੁਰੋ ਯਾਰ, ਤੁਰੋ।
ਕਿੰਨਾ ਬਾਈ, ਕਿੰਨਾ ਬਿੱਲ ਬਣਿਆ?
ਕਿੰਨਾ ਨੰਬਰ ਟੇਬਲ ਜੀ?
ਆਪਣਾ 3 ਨੰਬਰ ਜੀ।
ਤੁਹਾਡੇ ਭਾਵੇਂ 703 ਰੁਪਏ, ਚਲੋ 700 ਦੇ ਦਿਓ ਜੀ।
ਉਹ ਬਾਈ, ਤਿੰਨ ਕੱਪ ਚਾਹ ਦਾ 700 ਰੁਪਈਆ?
ਵੀਰੇ, ਸ਼ਾਹੀ ਪਨੀਰ, ਦਾਲ ਮੱਖਣੀ ਤੇ 23 ਰੋਟੀਆਂ ਖਾ ਗਏ ਤੁਸੀਂ।
ਰੋਟੀ? ਯਾਰ, ਤਿੰਨ ਕੱਪ ਤਾਂ ਚਾਹ ਦੇ ਪੀਤੇ ਸੀ।
ਸ਼੍ਰੀਮਾਨ ਜੀ, ਜਾਂ ਤਾਂ ਪੈਸੇ ਦੇ ਦਿਓ ਤੇ ਜਾਂ ਜਾ ਕੇ ਸਾਹਮਣੇ ਭਾਂਡੇ ਧੋ।
ਮੈਂ ਤਾਂ ਡਰ ਗਈ।